ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Mahapunjab ਚੌਵੀ ਚੈਨਲ। ਸਾਡੇ ਕੋਲ ਸਟੂਡੀਓ ਵਿੱਚ ਵੈਦ ਤਰਸੇਮ ਸਿੰਘ ਜੀ ਕੰਗਣਾ ਤੋਂ ਆ ਰਹੇ ਨੇ। ਇਹਨਾਂ ਨਾਲ ਤੁਹਾਡੀ ਗੱਲ ਕਰਾਵਾਂਗੇ, ਕਿਹੜੀ ਕਿਹੜੀਆਂ ਬਿਮਾਰੀਆਂ ਦੇ ਇਲਾਜ ਕਰਦੇ ਆ, ਕਿੰਨੇ ਚਿਰ ਤੋਂ ਕਰਦੇ ਆ। ਤੇ ਹਾਂ, ਸਤਿ ਸ਼੍ਰੀ ਅਕਾਲ ਜੀ ਤਰਸੇਮ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਸੀਂ ਦੱਸੋ ਵੀ ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜਾ ਅਹ, ਇਲਾਜ ਕਰਦੇ ਹੋ, ਸੇਵਾ ਕਰਦੇ ਹੋ, ਕਿਹੜੀ ਕਿਹੜੀ ਬਿਮਾਰੀਆਂ ਦਾ ਕਰਦੇ ਹੋ?
ਇਹ ਸਰ ਹੁਣ ਅੱਸੀ ਅੱਸੀ ਤੋਂ ਕੰਮ ਕਰਦੇ ਜੀ।
ਠੀਕ ਹੈ ਜੀ।
ਸਾਡੇ ਕੋਲ ਬਵਾਸੀਰ ਦਾ, ਪੱਥਰੀ ਦਾ, ਸੰਗ੍ਰਹਿਣੀ ਦਾ, ਉਹ ਤੋਂ ਬਾਅਦ ਲਕੋਰੀਏ ਦਾ, ਐਲਰਜੀ ਦਾ, ਇਹ ਸਾਰੇ ਇਲਾਜ ਸਾਡੇ ਕੋਲ ਬਹੁਤ ਵਧੀਆ।
ਹਾਂਜੀ। ਕਿੰਨੇ ਸਾਲਾਂ ਤੋਂ ਤੁਸੀਂ ਪੁਰਾਣੇ ਹੋ?
ਲਗਭਗ ਤਰਤਾਲੀ ਚੁਤਾਲੀ ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ,
ਤੇ ਇਸ ਵੇਲੇ ਜਿਹੜਾ ਤੁਸੀਂ ਜਿਹੜਾ ਇਹ ਅਹ, ਦਵਾਈਆਂ ਜਿਹੜੀਆਂ ਬਣਾਉਂਦੇ ਆ, ਦੇਸੀ ਹੈ ਨਾ ਸਾਰੀਆਂ?
ਬਿਲਕੁਲ ਸਾਰੀਆਂ ਦੇਸੀ ਹੈ ਜੀ।
ਇਹ ਕਿੱਦਾਂ ਤਿਆਰ ਕਰਦੇ ਆ, ਕਿੰਨਾ ਟਾਈਮ ਲੱਗਦਾ ਇਹਨਾਂ ਨੂੰ? ਜਿੱਦਾਂ ਤੁਸੀਂ ਮੰਨ ਲਓ ਕਿ ਬਵਾਸੀਰ ਦੀ ਦਵਾਈ ਆ, ਇਹਨੂੰ ਕਿੰਨੀ ਕੁ ਮਿਹਨਤ ਆਉਂਦੀ ਹੈ?
ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈ ਜੀ।
ਠੀਕ ਹੈ।
ਮਤਲਬ ਕੁਛ ਮੁੱਲ ਲੈ ਜਾਂਦੇ ਹਾਂ, ਕੁਛ ਜੜੀਆਂ ਬੂਟੀਆਂ ਅਸੀਂ ਪਹਾੜ ਤੋਂ ਪੱਟ ਕੇ ਲਿਆਉਂਦੇ ਹਾਂ, ਉਸ ਪਾ ਕੇ ਫੇਰ ਵਰਤਦੇ ਹਾਂ।
ਕੋਸਟ ਕੋਸਟ ਕਿੰਨੀ ਹੈ ਜੀ ਇਹਦੀ, ਕੀ ਲੈਂਦੇ, ਚਾਰਜ ਕੀ ਕਰਦੇ ਆ?
ਲੱਗੀ ਕੀਮਤ ਜੀ, ਜੋ ਦਵਾਈ ਦੀ ਕੀਮਤ ਉਹੀ ਮਤਲਬ ਮਰੀਜ਼ ਤੋਂ ਲਈ ਦੀ, ਵਾਧੂ ਨਹੀਂ ਲਈ ਦੀ।
ਠੀਕ ਹੈ ਜੀ। ਤੇ ਤੁਸੀਂ ਤੁਹਾਡੇ ਕੋਲ ਹੋਰ ਕਿਹੜੀ ਕਿਹੜੀ ਇਲਾਜ ਹੈਗਾ ਕੋਈ, ਤੁਸੀਂ ਆਪ ਦੱਸੋ ਜਰਾ ਕਿ।
ਜਨੇਊ ਦਾ ਵੀ ਹੈਗਾ, ਜਿਹੜੀ ਬ੍ਰਹਮ ਸੁੱਕਲੀ ਨਿਕਲਦੀ ਹੈ ਜੀ, ਛਾ- ਛਾਲੇ ਨਿਕਲਦੇ ਸਰੀਰ ਤੇ, ਉਹਦੀ ਦਵਾਈ ਫਸਟ ਕਲਾਸ ਸਾਡੇ ਕੋਲ, ਤਿੰਨ ਚਾਰ ਦਿਨ ਚ ਮਰੀਜ਼ ਬਿਲਕੁਲ ਠੀਕ ਹੋ ਜਾਂਦਾ।
ਠੀਕ ਹੈ। ਠੀਕ ਹੈ। ਐਲਰਜੀ ਦਾ ਵੀ ਤੁਹਾਡੇ ਕੋਲ?
ਐਲਰਜੀ ਦਾ ਵੀ ਹੈਗਾ ਜੀ।
ਐਲਰਜੀ ਦਾ ਕਿੰਨਾ ਪ੍ਰੋਸੈਸ ਕਿੱਦਾਂ, ਜਿੱਦਾਂ ਬਹੁਤ ਜ਼ਿਆਦਾ ਦੇਖਦੇ ਆ ਕਿ ਐਲਰਜੀ ਦਾ ਜ਼ਿਆਦਾ।
ਇੱਕ ਹਫ਼ਤੇ 'ਚ ਰਿਜ਼ਲਟ ਮਿਲ ਜਾਂਦਾ, ਜਿੱਦਾਂ ਦੀ ਮਰਜ਼ੀ ਹੋਵੇ ਐਲਰਜੀ।
ਠੀਕ ਹੈ ਜੀ। ਇਹ ਤੋਂ ਇਲਾਵਾ ਸ਼ੂਗਰ ਵਗੈਰਾ, ਬੀਪੀ ਵਗੈਰਾ?
ਸ਼ੂਗਰ ਦਾ ਵੀ ਹੈਗਾ ਇਲਾਜ ਜੀ, ਉਹ ਫ੍ਰੀ ਸੇਵਾ, ਮਰੀਜ਼ ਨੂੰ ਹੀ ਫਲ ਦੱਸ ਦੇਣਾ, ਆਪਣਾ ਬਣਾ ਕੇ ਪੀ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਤੋਂ ਇਲਾਵਾ ਹੋਰ ਵੀ ਕੋਈ ਕਰ ਨਵਾਂ ਕੋਈ ਕਰ ਰਹੇ ਹੈ ਇਹਦੇ ਪਰ ਕੋਈ ਠੀਕ ਹੈ ਜੀ।
ਫਿਲਹਾਲ ਇੰਨਾ ਹੈ ਜੀ।
ਕੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਆ, ਸੁਨੇਹਾ ਕੀ ਦੇਣਾ ਚਾਹੁੰਦੇ ਆ?
ਅਸੀਂ ਤਾਂ ਇਹ ਕਹਿੰਦੇ ਵੀ ਜੇ ਕੋਈ ਦੁਖੀ ਹੈਗਾ, ਬਿਮਾਰੀਆਂ ਤੋਂ ਪੀੜਤ ਹੈ ਜੀ, ਆ ਕੇ ਸਾਡੇ ਕੋਲ ਦਵਾਈ ਲੈ ਸਕਦਾ। ਔਰ ਬਹੁਤੇ ਲੋਕ ਤਾਂ ਮੈਨੂੰ ਹੁਣ ਜੇ ਤੁਹਾਡੇ ਚੈਨਲ ਤੇ ਤਾਂ ਦੇਖਣਗੇ, ਉਹ ਵੈਸੇ ਜਾਣ ਜਾਣਗੇ ਵੀ ਇਹ ਕਿੰਨੇ ਕੁ ਚਿਰ ਤੋਂ ਅਸੀਂ ਕੰਮ ਕਰਦੇ ਹਾਂ।
ਨਹੀਂ, ਠੀਕ ਹੈ, ਠੀਕ ਹੈ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਨੈਕਸਟ ਅਗਲੇ ਅ, ਵਾਰ ਕੋਈ ਹੋਰ ਨਵੇਂ ਚਿਹਰਾ ਤੁਹਾਡੇ ਸਾਹਮਣੇ ਲਿਆਵਾਂਗੇ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਕਾਹਦੀ ਦਵਾਈ ਖਾਧੀ?
ਅਸੀਂ ਬਵਾਸੀਰ ਦੀ ਦਵਾਈ ਖਾਧੀ ਮੈਂ ਤਾਂ।
ਅੱਛਾ ਜੀ, ਠੀਕ ਹੋ ਹੁਣ?
ਬਹੁਤ, ਹਾਂਜੀ, ਠੀਕ ਹੈ, ਬਹੁਤ ਵਧੀਆ ਦਵਾਈ ਦਿੰਦੇ ਆ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਕੰਗਣਾ ਬੇਟ।
ਕੀ ਪ੍ਰੋਬਲਮ ਸੀ ਤੁਹਾਨੂੰ?
ਖਾਜ ਦੀ ਇਲਾਜ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਚਿਰ ਦਵਾਈ ਖਾਧੀ?
ਦੋ ਹਫ਼ਤੇ।
ਠੀਕ ਹੈ ਹੁਣ ਜੀ?
ਹਾਂਜੀ, ਹੁਣ ਠੀਕ ਹੈ।
ਮੈਂ ਇਹਨਾਂ ਤੋਂ ਬਵਾਸੀਰ ਦੀ ਦਵਾਈ ਲੈ ਗਿਆ ਸੀਗਾ ਜੀ। ਉਹ ਤੋਂ ਬਾਅਦ ਮੈਂ ਚਾਰ ਪੰਜ ਦਿਨ 'ਚ ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਮੇਰੀ ਲੜਕੀ ਦੇ ਥੋੜ੍ਹਾ ਜਿਹਾ ਬਾਂਹ 'ਤੇ ਅਲਰਜੀ ਹੋਈ ਸੀਗੀ ਜੀ। ਫਿਰ ਮੈਂ ਇਹਨਾਂ ਨੂੰ ਆ ਕੇ ਦੱਸਿਆ, ਇਹਨਾਂ ਨੇ ਆ ਕੇ ਜੀ ਕਹਿੰਦੇ ਕੋਈ ਗੱਲ ਨਹੀਂ, ਇਹਦਾ ਵੀ ਹੱਲ ਹੈਗਾ ਜੀ। ਉਹਦੇ ਬਾਅਦ ਇਹਨਾਂ ਨੇ ਮੈਨੂੰ ਇੱਕ ਮੱਲ੍ਹਮ ਦਿੱਤੀ, ਇੱਕ ਖਾਣ ਨੂੰ ਦਿੱਤੀ ਦਵਾਈ। ਉਹ ਦਵਾਈ ਕੁੜੀ ਨੇ ਮੱਲ੍ਹਮ ਲਾਈ ਅਤੇ ਦੋ ਦਿਨ ਦਵਾਈ ਖਾਧੀ, ਉਹ ਉਹਦੀ ਅਲਰਜੀ ਸਾਫ਼ ਹੋ ਗਈ। ਉਹ ਤੋਂ ਬਾਅਦ ਮੇਰਾ ਭਤੀਜਾ ਜੀ ਬੱਤੀ ਸੈਕਟਰ 'ਚੋਂ, ਪੀ ਜੀ ਆਈ ਤੋਂ, ਬੱਤੀ ਤੋਂ ਚੰਡੀਗੜ੍ਹ, ਉੱਥੋਂ ਦਵਾਈ ਚੱਲਦੀ ਸੀਗੀ ਜੀ ਅਲਰਜੀ ਦੀ, ਮਤਲਬ ਸਾਰਾ ਹੀ ਉਹ ਭਰ ਜਾਂਦਾ ਤਾ।
ਉਹ ਸਾਰੇ ਸਰੀਰ ਉਹਦਾ ਭਰ ਜਾਂਦਾ। ਦੋ ਸਾਲ ਹੋ ਗਏ ਸਾਨੂੰ, ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਇਹਨਾਂ ਕੋਲ ਗੱਲ ਕੀਤੀ, ਮੈਂ ਕਿਹਾ ਮੇਰੀ ਕੁੜੀ ਦੀ ਅਲਰਜੀ ਠੀਕ ਹੋ ਗਈ ਤਾਂ ਆਪਾਂ ਉਹਨੂੰ ਵੀ ਦੱਸਦੇ ਹਾਂ।
ਹੂੰ।
ਇਹ ਕਹਿੰਦੇ ਬੱਚਾ ਦਿਖਾ ਦਿਓ ਮੈਨੂੰ, ਠੀਕ ਹੈ ਜੀ, ਬਾਕੀ ਦਵਾਈ ਅਸੀਂ ਕਹਿੰਦੇ ਦੇਵਾਂਗੇ ਉਹਨੂੰ। ਇਹਨਾਂ ਨੂੰ ਲਿਆ ਕੇ ਇੱਥੇ ਮੁੰਡਾ ਦਿਖਾਇਆ ਜੀ, ਦਸ ਸਾਲ ਦਾ ਮੁੰਡਾ ਹੈ ਜੀ, ਉਹ ਲਿਆ ਕੇ ਦਿਖਾਇਆ। ਇਹਨਾਂ ਨੂੰ ਦੇਖ ਕੇ ਦਵਾਈ ਦਿੱਤੀ, ਦੱਸਿਆ ਵੀ ਆਹ ਸਾਬਣ ਨਾਲ ਨਹਾਉਣਾ, ਕੱਪੜੇ ਧੋਣ ਵਾਲੀ ਨਾਲ, ਜਦ ਜੋ ਵੀ ਇਹਨਾਂ ਦਾ ਹੈਗਾ, ਠੀਕ ਹੈ ਜੀ। ਉਹ ਤੋਂ ਬਾਅਦ ਉਹ ਦਵਾਈ ਅਸੀਂ ਹਾਲੇ ਵੀ ਚੱਲ ਰਹੀ ਆ, ਹਾਲੇ ਹਫ਼ਤਾ ਹੀ ਹੋਇਆ ਸਾਨੂੰ ਚੱਲਦੀ ਨੂੰ, ਠੀਕ ਹੈ ਜੀ। ਮੁੰਡਾ ਬਿਲਕੁਲ ਠੀਕ ਹੈ, ਸਾਨੂੰ ਬਹੁਤ ਫਰਕ ਲੱਗਿਆ। ਪਰ ਇਹ ਕਹਿੰਦੇ ਦਵਾਈ ਬੰਦ ਕਰ ਦਿਓ। ਮੈਂ ਕਿਹਾ ਜੀ ਕਮ ਸੇ ਕਮ ਵੀ ਸਾਡੇ ਦੋ ਸਾਲ ਹੋ ਗਏ ਦਵਾਈ ਚੱਲਦੀ ਨੂੰ, ਤੇ ਸਾਨੂੰ ਥੋੜ੍ਹਾ ਜਿਹਾ ਹੋਰ ਲੰਮਾ ਟਾਈਮ ਖਿਲਾਓ ਵੀ ਸ਼ਾਇਦ ਸਾਨੂੰ ਕਿਤੇ ਮੁੜ ਕੇ ਦੁਬਾਰਾ ਨਾ ਹੋਵੇ।
ਹੂੰ ਹੂੰ
ਇਹ ਕਹਿ ਰਹੇ ਕੋਈ ਗੱਲ ਨਹੀਂ, ਇੱਕ ਹਫ਼ਤਾ ਹੋਰ ਖਾਓ, ਠੀਕ ਹੈ ਜੀ।
ਹੁਣ ਠੀਕ ਹੈ ਜੀ।
ਹੁਣ ਮੁੰਡਾ ਬਿਲਕੁਲ ਸਾਨੂੰ ਠੀਕ ਲੱਗਦਾ, ਠੀਕ ਹੈ ਜੀ।
ਹਾਂਜੀ, ਹੋਰ ਤੁਸੀਂ ਕਰੋਗੇ?